ਬਨੁਕਿਸ ਖੁਸ਼ੀ ਮਹਿਸੂਸ ਹੁੰਦੀ ਹੈ ਗਰਮ ਮਹਿਸੂਸ ਹੁੰਦਾ ਹੈ ਵੀ ਮੈਂ ਕਿਸੇ ਵਿਅਕਤੀ ਦਾ ਜੇ ਦੇਖੋ ਜਿੱਮੈਂ ਕਿਤੇ ਐ ਪੜਿਆ ਕਿਤੇ ਐ ਨੌਕਰੀ ਆਸ ਕਰਕੇ ਕਿਤੇ ਹੋਰ ਜਾ ਰਿਹਾ ਹੈ ਲੇਕਿਨ ਉਹਦਾ ਕੋਈ ਐਕਸੀਡੈਂਟ ਹੋ ਜਾਂਦਾ ਹੈ ਕੋਈ ਕਾਰਨ ਹੋ ਜਾਂਦਾ ਹੈ ਮਰ ਜਾਂਦਾ ਹੈ ਆਪਣਾ ਭਰਾ ਆਪਣਾ ਬਾਪ ਆਪਣਾ ਮਾਤਾ ਦੋਸਤ ਸਮਝ ਕੇ ਉਹ ਕਿਰਿਆ ਨੂੰ ਇੱਕ ਸਫਰ ਕਰਦਾ 15 ਅਗਸਤ 2025 ਹੋ ਚੁੱਕੀ ਹੈ ਮੈਂ ਲਗਭਗ 5000 ਤੋਂ ਉੱਪਰ ਲਾਵਾਰਸ ਡੈੱਡ ਬੋਡੀਆਂ ਦੇ ਸੰਸਕਾਰ ਹੋਣ ਤੋਂ ਬਾਅਦ ਉਹਨਾਂ ਦੇ ਫੁੱਲ ਜਲ ਪ੍ਰਵਾਹ ਕੰਪੀ ਕਰ ਚੁੱਕੇ ਹਨ ਜਦੋਂ ਅਸੀਂ ਮਹੀਨਾ 1.5 ਮਹੀਨੇ 2 ਮਹੀਨੇ ਬਾਅਦ 11 ਫੁੱਲ ਹੋ ਜਾਂਦੇ ਨੇ ਜਦੋਂ ਅਸੀਂ ਜਲ ਪ੍ਰਵਾਹ ਕਰਕੇ ਆਂ ਦੋ ਤਿੰਨ ਮਹੀਨੇ ਦੇ ਵਿੱਚ ਸਾਡੇ ਕੋਲ ਅਡਜਸਟਮੈਂਟ ਪੈਸੇ ਦੀ ਹੋ ਜਾਂਦੀ ਮੰਨ ਲਓ ਹਰਦੁਆਰ ਜਾਂ ਕੀਰਤਪੁਰ ਜਾਣਾ ਫਿਰ ਉਹ ਖਰਚਾ ਕਿਵੇਂ ਮੈਨੇਜ ਕਰਦੇ ਸਰ ਖਰਚਾ ਪਰਮਾਤਮਾ ਵੱਲੋਂ ਮਤਲਬ ਆਏਗਾ ਪਰ ਖਰਚਾ ਹੋ ਜਾਂਦਾ ਕਿ ਪਹਿਲੇ ਮੇਰੇ ਮਾਤਾ ਜੀ ਨਗਰ ਕੌਂਸਲ ਵਿੱਚ ਮੁਲਾਜ਼ਮ ਸੀਗੇ ਉਹ ਰਟਾਇਰ ਹੋਣ ਤੋਂ ਬਾਅਦ ਉਹਨਾਂ ਨੂੰ ਪੈਨਸ਼ਨਰ ਹੋ ਗਏ ਸਰ ਇਨਕਮ ਸੋਰਸ ਮੈਨੂੰ ਇਹੀ ਹੈ ਜੀ ਜਦੋਂ ਮੈਂ ਉਹਦੇ ਸੰਸਕਾਰ ਕਰ ਰਿਹਾ ਹਾਂਗਾ ਕੋਈ ਸਰਦਾਲੂ ਆ ਜਾਂਦੇ ਉਹ ਮੈਨੂੰ 100-50 ਰੁਪਏ ਦੇ ਜਾਂਦੇ ਦਾ ਮੇਰੀ ਸੇਵਾ ਦੇ ਦੇ ਹੋਏ ਲੇਕਿਨ ਉਹ ਤੁਸੀਂ ਫੁੱਲ ਚੁਗਾਉਂਦੇ ਆ ਉਹ ਪਰਿਵਾਰਕ ਮੈਂਬਰ ਹੈ ਸਾਨੂੰ ਕੁਝ ਨਾ ਕੁਝ ਯੋਗਦਾਨ ਦੇ ਦਿੰਦੇ ਆ ਉਸ ਦੇ ਅਨੁਸਾਰ ਹੀ ਸਾਡੀ ਪਰਿਵਾਰਕ ਕੇ ਪਰਿਵਾਰ ਨੂੰ ਪਾਲੀ ਜਾ ਸਰ ਜਿਹੜਾ ਖਰਚਾ ਆ ਜਾਂਦਾ ਹੈਗਾ ਜਦੋਂ ਸੰਸਕਾਰ ਤੋਂ ਲੈ ਕੇ ਫੁੱਲਾਂ ਦੀ ਜੋ ਜਲ ਪ੍ਰਵਾਹ ਕਰਨ ਰਸਮ ਤੱਕ 650 ਤੋਂ 7000 ਰੁਪਏ ਤੱਕ ਆ ਜਾਂਦਾ ਹੈ ਇਹ ਆਪਾਂ ਇਹ ਨਾ ਬਤਿਆਂ ਦਿਓ ਵੀ ਖਰਚਾ ਮਨੇਜ ਕਿਵੇਂ ਹੁੰਦਾ ਹੈ ਮਨੇਜ ਖਰਚਾ ਸਿਰ ਇਹ ਨਹੀਂ ਹੈ ਲਵਾਰ ਡੈਡ ਬੋਡੀਆਂ ਰੋਜ਼ ਮੰਗਵਾਈ ਜਾਂਦੀਆਂ ਨੇ ਸਰ ਇਹ ਸੇਵਾ ਵੀ ਮਤਲਬ ਆਮ ਨਹੀਂ ਮਿਲਦੀ ਆਪਾਂ ਲੱਖਾਂ ਲੋਕਾਂ ਵਿੱਚ ਇੱਕੋ ਐਨ ਲਾ ਲੋ ਇੱਕ ਕਰਮਾ ਵਾਲਾ ਕਰਮਾ ਵਾਲਿਆਂ ਨੂੰ ਕਿ ਸੇਵਾ ਮਿਲਦੀ ਹੈ ਇਹ ਸੇਵਾ ਪਰਮਾਤਮਾ ਵੱਲੋਂ ਮੈਨੂੰ ਸੇਵਾ ਮਿਲੀ ਹੋਈ ਹੈ ਲੇਕਿਨ ਮੈਂ ਤਨ ਦੇਹੀ ਨਾਲ ਇਹ ਸੇਵਾ ਨਹੀਂ ਬਾਹਰ ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਪੰਜਾਬੀ ਲਾਈਵ ਟੀਵੀ ਅੱਜ ਅਸੀਂ ਪਹੁੰਚੇ ਸੰਗਰੂਰ ਦੇ ਸ਼ਮਸ਼ਾਨ ਘਾਟ ਵਿਖੇ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਇੱਕ ਨੌਜਵਾਨ ਹੈ ਜੋ ਚਿਤਾ ਨੂੰ ਠੀਕ ਕਰ ਰਿਹਾ ਹੈ ਜਿਵੇਂ ਇਹ ਡਿਊਟੀ ਹੈ ਪਰ ਨਾਲ ਤੁਹਾਨੂੰ ਦੱਸਣਾ ਚਾਹਾਂਗੇ ਜਿਹੜੇ ਇਸ ਵੀਰ ਵੱਲੋਂ ਇੱਕ अनोखे ਤਰ੍ਹਾਂ ਦੀ ਸੇਵਾ ਵੀ ਕੀਤੀ ਜਾਂਦੀ ਹੈ ਜੋ ਕਿ ਲਵਾਸ਼ ਲਾਸ਼ਾਂ ਹੁੰਦੀਆਂ ਹਨ ਉਹਨਾਂ ਨੂੰ ਇਹ ਵੀਰ ਜਿਹੜਾ ਅੰਤਿਮ ਰਸਮਾਂ ਨੇ ਜੋ ਉਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਦਾ ਸੰਸਕਾਰ ਕਰਨਾ ਤੇ ਉਹਨਾਂ ਦੇ ਜਿਹੜੇ ਫੁੱਲ ਨੇ ਉਹਨਾਂ ਨੂੰ ਕੀਰਤਪੁਰ ਸਾਹਿਬ ਜਾਂ ਹਰਦੁਆਰ ਲੈ ਕੇ ਜਾਣਾ ਤੇ ਇਹ ਸਾਰੀਆਂ ਜਿਹੜੀਆਂ ਰਸਮਾਂ ਹਨ ਜੋ ਇੱਕ ਪਰਿਵਾਰ ਕਰਦਾ ਹੈ ਇਹ ਵੀਰ ਉਹਨਾਂ ਦੀਆਂ ਜਿਹੜੀਆਂ ਅੰਤਿਮ ਅਰਦਾਸਾ ਡੈੱਡ ਬੋਡੀਆਂ ਦੀਆਂ ਕਰਦਾ ਹੈ ਸਾਰੀਆਂ ਗੱਲਾਂ ਜਾਣਾਂਗੇ ਵੀਰ ਤੋਂ ਕਿ ਕਦੋਂ ਤੋਂ ਇਹ ਜਿਹੜਾ ਇਹ ਜਿਹੜਾ ਕਾਰਜ ਹੈ ਕਰ ਰਿਹਾ ਹੈ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਵੀ ਵੀ ਜਿਹੜਾ ਇੱਕ ਚਿਖਾ ਨੂੰ ਜਿਹੜਾ ਸੈੱਟ ਕਰ ਰਿਹਾ ਹੈ ਕਿਉਂਕਿ ਜਿਹੜੇ ਪਰਿਵਾਰ ਦੇ ਹੁੰਦੇ ਨੇ ਉਹ ਕੁਛ ਟਾਈਮ ਬਾਅਦ ਤੱਕ ਇਹ ਚਲੇ ਜਾਂਦੇ ਆ ਪਰ ਇਸ ਤੋਂ ਬਾਅਦ ਵੀਰ ਜੀ ਦੀ ਇਹ ਸਾਰੀ ਜ਼ਿੰਮੇਵਾਰੀ ਹੋ ਜਾਂਦੀ ਹੈ ਇਹ ਵੀਰ ਜਿਹੜਾ ਰਮੇਸ਼ ਕੁਮਾਰ ਹੈ ਸੰਗਰੂਰ ਦਾ ਇਹ ਨੌਜਵਾਨ ਰਹਿਣ ਵਾਲਾ ਹੈ ਨਮਸਕਾਰ ਨਮਸਕਾਰ ਵੀਰ ਜੀ ਜਿਹੜੀ ਤੁਸੀਂ ਇਹ ਸੇਵਾ ਅਨੁਭਾ ਰਹੇ ਹੋ ਇੱਕ ਨੋਖੀ ਸੇਵਾ ਹੈ ਕਿਉਂਕਿ ਕਿਤਨਾ ਕਿਤੇ ਆਪਣੇ ਜਿਹੜੇ ਘਰ ਦੇ ਵੀ ਹੁੰਦੇ ਨੇ ਉਹ ਵੀ ਜਦੋਂ ਡੈੱਡ ਬੋਡੀ ਨੂੰ ਹੱਥ ਲਾਣ ਦੇ ਡਰਦੇ ਤੁਹਾਨੂੰ ਕਦੇ ਡਰ ਨਹੀਂ ਲੱਗਦਾ ਜੀ ਕਿ ਤੁਸੀਂ ਜਿਹੜਾ ਇਹ ਕੰਮ ਕਰਦੇ ਹੋ ਸਰ ਸ਼ੁਰੂ-ਸ਼ੁਰੂ ਦੇ ਮੈਨੂੰ ਡਰ ਲੱਗਦਾ ਹੁੰਦਾ ਜਦੋਂ ਮੈਂ ਛੋਟਾ ਹੁੰਦਾ ਸੀਗਾ ਜਦੋਂ ਮੈਂ ਸ਼ੁਰੂ-ਸ਼ੁਰੂ ਸੀ ਮੇਰੇ ਬਾਪੂ ਜੀ ਦੇ ਰੁੱਟ ਦੇ ਇਨਾਮ ਹੁੰਦਾ ਸੀਗਾ ਉਹਦੇ ਮੈਨੂੰ ਡਰ ਲੱਗਦਾ ਉਹ ਸੰਸਕਾਰ ਹੁੰਦਾ ਨਾ ਡਰ ਲੱਗਦਾ ਹੁੰਦਾ ਠੀਕ ਹੈ ਤੇ ਜਦੋਂ ਬਾਪੂ ਜੀ ਹੋਣਾ ਨੇ ਮੇਰੇ ਉਸਤਾਜ ਗੁਰਬਖਸ਼ ਸਰਦਾਰ ਗੁਰਬਖਸ਼ ਸਿੰਘ ਜੀ ਜੋ ਪਹਿਲਾਂ ਲਵਾ ਡੈਡ ਬੁੜੀਆਂ ਸੰਸਕਾਰ ਕਰਦੇ ਹੁੰਦੇ ਸੀਗੇ ਉਹਨਾਂ ਦੇ ਦੀਸਾ ਨਿਰਦੇਸ਼ ਅਨੁਸਾਰ ਉਸ ਤੋਂ ਬਾਅਦ ਸੰਸਕਾਰ ਦੀ ਸੇਵਾ ਜਾਰੀ ਰੱਖ ਰਿਹਾ ਉਸ ਤੋਂ ਬਾਅਦ ਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਲੱਗਦਾ ਜੀ ਮੈਨੂੰ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ ਗਰਮ ਮਹਿਸੂਸ ਹੁੰਦਾ ਹੈ ਵੀ ਮੈਂ ਕਿਸੇ ਜੇ ਦੇਖੋ ਜਮੈਂ ਕਿਤੇ ਐ ਪੜਿਆ ਕਿਤੇ ਐ ਨੌਕਰੀ ਆਸ ਕਰਕੇ ਕਿਤੇ ਹੋਰ ਜਾ ਰਿਹਾ ਹੈ ਲੇਕਿਨ ਉਹਨਾਂ ਦਾ ਕੋਈ ਐਕਸੀਡੈਂਟ ਹੋ ਜਾਂਦਾ ਹੈ ਕੋਈ ਕਾਰਨ ਹੋ ਜਾਂਦਾ ਹੈ ਮਰ ਜਾਂਦਾ ਹੈ ਜਦੋਂ ਲਵਾਰਸ ਹੋ ਜਾਂਦਾ ਹੈਗਾ ਤਾਂ ਉਹਨਾਂ ਦਾ ਪਰਿਵਾਰਕ ਮੈਂਬਰਾਂ ਦੇ ਹੱਥੋਂ ਕੋਈ ਸੇਵਾ ਨਹੀਂ ਲਿਖੀ ਲੇਕਿਨ ਉਸ ਸਮੇਂ ਮੈਂ ਉਸ ਪਰਿਵਾਰ ਨੂੰ ਆਪਣਾ ਭਰਾ ਆਪਣਾ ਬਾਪ ਆਪਣਾ ਮਤਲਬ ਦੋਸਤ ਸਮਝ ਕੇ ਉਹ ਕਿਰਿਆ ਨੂੰ ਇੱਕ ਸਫਲ ਕਰਦਾ ਜੀ ਜੇ ਗੱਲ ਕਰੀਏ ਤੁਹਾਡੀ ਪਹਿਲੂ ਐਜੂਕੇਸ਼ਨ ਦੀ ਗੱਲ ਕਰਦੇ ਤੁਸੀਂ ਕਿੰਨਾ ਪੜ੍ਹੇ ਲਿਖੇ ਹੋ ਸਰ ਮੈਂ ਜੀਏ ਕਰਕੇ ਮੈਂ ਬੀਕੋਮ ਕੀਤੀ ਜੀ ਬਿਕੌਮ ਕਤਿਮਤ ਪੰਜਾਬ ਪੁਲਿਸ ਦੇ ਵਿੱਚ ਵੀ ਭਰਤੀ ਹੋਇਆ ਜੀ 1992 93 ਦੇ ਵਿੱਚ ਜਦੋਂ ਐਸਐਸਪੀ ਜੇ ਉਰੇ ਚਹਲ ਸਿੰਘ ਹੀ ਹੁੰਦੇ ਸੀ ਇਸ ਸਪੋਰਟ ਲੈਵਲ ਤੇ ਭਰਤੀ ਹੋਇਆ ਲੇਕਿਨ ਉਸ ਸਮੇਂ ਪੰਜਾਬ ਦਾ ਦੌਰ ਬੜਾ ਖਰਾਬ ਸੀਗਾ ਮੇਰੇ ਪਰਿਵਾਰ ਨੇ ਇਹ ਗੱਲ ਕੀਤੀ ਵੀ ਉੱਥੇ ਨਹੀਂ ਠੀਕ ਰਹਿਣਾ ਜਿਹੜੀ ਆਪਣੀ ਸੇਵਾ جاری ਹੈ ਪਰਿਵਾਰ ਦੀ ਸੇਵਾ جاری ਹੈ ਉਹ ਸੇਵਾ ਦੇ ਵਿੱਚ ਹੀ ਤੁਸੀਂ ਸੇਵਾ ਨਿਭਾਓ ਕਿ ਆਪਾਂ ਜਿਹੜੀ ਸਮਾਜਿਕ ਸੇਵਾ ਉਹ ਨਹੀਂ ਕਿ ਜਿਹੜਾ ਇਹ ਹੈ ਇਹ ਇੱਕ ਨੋਖੀ ਸੇਵਾ ਕਿਉਂਕਿ ਕੋਈ ਵੀ ਵਿਰਲਾ ਜਿਹੜੇ ਕਰ ਦੇਣਾ ਸਰ ਇਹ ਸੇਵਾ ਵੀ ਮਤਲਬ ਆਮ ਨਹੀਂ ਮਿਲਦੀ ਆ ਆਪਾਂ ਲੱਖਾਂ ਲੋਕਾਂ ਵਿੱਚ ਇੱਕ ਇੱਕ ਐਨ ਲਾ ਲੋ ਇੱਕ ਕਰਮਾ ਵਾਲਾ ਕਰਮਾ ਵਾਲਿਆਂ ਨੂੰ ਇੱਕ ਸੇਵਾ ਮਿਲਦੀ ਆ ਇਹ ਸੇਵਾ ਪਰਮਾਤਮਾ ਵੱਲੋਂ ਮੈਨੂੰ ਸੇਵਾ ਮਿਲੀ ਹੋਈ ਆ ਲੇਕਿਨ ਮੈਂ ਤਨ ਦੇਹੀ ਨਾਲ ਇਹ ਸੇਵਾ ਨਹੀਂ ਬਾ ਰਿਹਾ ਜੀ ਜੇ ਕੰਮ ਕਰ ਦੀ ਗੱਲ ਕਰੀ ਜਾਵੇ ਕਿ ਕਿਉਂਕਿ ਹਰ ਬੰਦੇ ਨੂੰ ਇੱਕ ਇਨਕਮ ਸੋਰਸ ਵੀ ਜ਼ਰੂਰੀ ਹੁੰਦਾ ਹੈ ਤੁਹਾਨੂੰ ਕੀ ਇਨਕਮ ਸੋਰਸ ਹੈ ਇਸ ਤੋਂ ਇਲਾਵਾ ਸਰ ਇਨਕਮ ਸੋਰਸ ਮੈਨੂੰ ਇਹ ਹੀ ਆ ਜੀ ਜਦੋਂ ਮੈਂ ਉਰੇ ਸੰਸਕਾਰ ਕਰ ਰਿਹਾ ਹਾਂਗਾ ਕੋਈ ਸਰਧਾਲੂ ਆ ਜਾਂਦਾ ਹੈ ਉਹ ਮੈਨੂੰ 100-50 ਰੁਪਏ ਦੇ ਜਾਂਦਾ ਹੈ ਮੇਰੀ ਸੇਵਾ ਦੇਖਦੇ ਹੋਏ ਲੇਕਿਨ ਤੁਸੀਂ ਫੁੱਲ ਚੁਗਾਉਨੇ ਆ ਉਹ ਪਰਿਵਾਰਕ ਮੈਂਬਰ ਆ ਸਾਨੂੰ ਕੁਝ ਨਾ ਕੁਝ ਯੋਗਦਾਨ ਦੇਂਦਾ ਉਸ ਦੇ ਅਨੁਸਾਰ ਹੀ ਸਾਡੀ ਪਰਿਵਾਰਕ ਕੇ ਪਰਿਵਾਰ ਨੂੰ ਪਾਲੀ ਜਾਂਦੇ ਤੇ ਵੀ ਇਹਦੀ ਗੱਲ ਸੁਣੋ ਕਿ ਜਿਸ ਤਰ੍ਹਾਂ ਤੁਹਾਨੂੰ ਕੋਈ ਡੈੱਡ ਬੋਡੀ ਮਿਲਦੀ ਆ ਉਸ ਦਾ ਸੰਸਕਾਰ ਵੀ ਕਰਨਾ ਹੈ ਰੀਤੀ ਰਿਵਾਜ ਵੀ ਸਾਰੇ ਜਿਹੜੇ ਮੰਨ ਲਓ ਹਰ ਦੁਆਰ ਜਾਂ ਕੀਰਤਪੁਰ ਜਾਣਾ ਫਿਰ ਉਹ ਖਰਚਾ ਕਿਵੇਂ ਮੈਨੇਜ ਕਰਦੇ ਸਰ ਖਰਚਾ ਪ੍ਰਮਾਤਮਾ ਵੱਲੋਂ ਮਤਲਬ ਆਏਗਾ ਪਰ ਖਰਚਾ ਹੋ ਹੀ ਜਾਂਦਾਗਾ ਪਹਿਲੇ ਮੇਰੇ ਮਾਤਾ ਜੀ ਨਗਰ ਕੌਂਸਲ ਵਿੱਚ ਮੁਲਾਜ਼ਮ ਸੀਗੇ ਪੁਰ ਟਾਇਰ ਹੋਣ ਤੋਂ ਬਾਅਦ ਉਹਨਾਂ ਨੂੰ ਪੈਨਸ਼ਨਰ ਹੋ ਗਏ ਪੈਨਸ਼ਨਰ ਹੋ ਗਏ ਜੀ ਹੁਣ ਉਹ ਐਚ ਕੁਝ ਸਮੇਂ ਪਹਿਲਾਂ ਐਕਸਪਾਇਰ ਹੋ ਗਏ ਉਹਨਾਂ ਦੇ ਦਿਸ਼ਾ ਦਿਸ਼ਾ ਨਿਰਦੇਸ਼ ਅਨੁਸਾਰ ਹੀ ਅਸੀਂ ਮਤਲਬ ਸੇਵਾ ਨਿਭਾਉਂਦੇ ਆ ਰਹੇ ਹਾਂ ਜੋ ਮੇਰੇ ਬਜ਼ੁਰਗਾਂ ਨੇ ਲਾਈ ਸੀ ਜੇ ਘਰ ਦੀ ਗੱਲ ਕਰੀ ਜਾਵੇ ਘਰ ਦੇ ਵਿੱਚ ਕਿੰਨੇ ਕ ਮੈਂਬਰ ਹੈ ਕੌਣ ਕੌਣ ਸਰ ਘਰ ਦੇ ਵਿੱਚ ਇਸ ਟਾਈਮ ਮੇਰੇ ਮੇਰਾ ਭਰਾ ਹੈ RAMMEER ਬਹੁਤ ਭਤੀਜਾ ਅਮਨ ਦੀ ਬਹੁਤ ਹੈਗਾ ਅਸੀਂ ਸਾਂਝਾ ਪਰਿਵਾਰ ਹੈ ਸਾਂਝਾ ਪਰਿਵਾਰ ਹੈ ਸਾਂਝੇ ਪਰਿਵਾਰ ਦੇ ਵਿੱਚ ਜਿਹੜੀ ਆ ਸੇਵਾ ਚੱਲ ਰਹੀ ਹੈ ਇਹਦੇ ਅਨਸਾਰ ਹੀ ਸੇਵਾ ਚੱਲ ਜਾਂਦੀ ਹੈ ਜੋ ਮੇਰੇ ਪਰਿਵਾਰ ਦੀ ਗੱਲ ਕਰੀਏ ਮੇਰੇ ਪਰਿਵਾਰ ਦੇ ਵਿੱਚ 6 ਮੈਂਬਰਾਂ ਮੇਰੇ ਮਾਤਾ ਜੀ ਹੋਗੇ ਮੇਰੇ ਤਿੰਨ ਬੱਚੇ ਨੇ ਮੇਰੀ ਮਿਸ ਜੀ ਐ ਮੈਂ ਇਹ ਗੱਲ ਆਪਾਂ ਫੇਰ ਇੱਕ ਵਾਰ ਰਿਪੀਟ ਕਰਦੇ ਆ ਕਿ ਜਿਵੇਂ ਮੰਨ ਲਓ ਡੈੱਡ ਬੋਡੀ ਆਂਦੀ ਆ ਉਹ ਸਾਰਾ ਕਰ ਦਿਓ ਉਹ ਖਰਚਾ ਕਿਵੇਂ ਤੁਸੀਂ ਮੈਨੇਜ ਕਰਦੇ ਹੋ ਕਿੰਨਾ ਖਰਚਾ ਆ ਜਾਂਦਾ ਤੇ ਫਿਰ ਮੈਨੇਜ ਵੀ ਕਿਵੇਂ ਹੁੰਦਾ ਸਰ ਜਿਹੜਾ ਖਰਚਾ ਆ ਜਾਂਦਾ ਹੈਗਾ ਜਦੋਂ ਸੰਸਕਾਰ ਤੋਂ ਲੈ ਕੇ ਫੁੱਲਾਂ ਦੀ ਜੋ ਜਲ ਪ੍ਰਵਾਹ ਕਰਨ ਰਸਮ ਤੱਕ 650 ਤੋਂ 7000 ਰੁਪਏ ਤੱਕ ਆ ਜਾਂਦਾ ਹੈਗਾ ਇਹ ਆਪਾਂ ਇਹ ਨਾ ਪੱਤਿਆਂ ਦਿਓ ਵੀ ਖਰਚਾ ਮਨੇਜ ਕਿਵੇਂ ਹੁੰਦਾ ਹੈ ਮਨੇਜ ਖਰਚਾ ਸ ਇਹ ਨਹੀਂ ਹੈ ਲਵਾਰ ਡੈਡ ਬੋਡੀਆਂ ਰੋਜ਼ ਮੰਗੂ ਆਈ ਜਾਂਦੀਆਂ ਨੇ ਮਹੀਨੇ ਬਾਅਦ ਸਵਾ ਮਹੀਨੇ ਬਾਅਦ 20 ਦਿਨਾਂ ਬਾਅਦ ਹੁਣ 31 ਅਗਸਤ ਨੂੰ ਇੱਕ ਰੇਲਵੇ ਰਾਹੀ ਡੈਡ ਬੋਡੀ ਆਈ ਸੀ ਉਹ ਸੰਸਕਾਰ ਹੋਇਆ ਉਸ ਤੋਂ ਬਾਅਦ ਹੀ 6 ਤਰੀਕ ਨੂੰ ਫੇਰ ਸੰਸਕਾਰ ਆ ਸੰਸਕਾਰ ਲਵਾਰ ਡੈਡ ਬੋਡੀ ਉਹ ਵੀ ਰੇਲਵੇ ਦਾ ਕੇਸ ਸੀਗਾ ਉਹ ਵੀ ਸੰਸਕਾਰ ਹੋਇਆ ਹੁਣ ਉਹਨਾਂ ਦੇ ਸਾਹਮਣੇ ਸੰਸਕਾਰ ਹੋਏ ਨੇ ਲੇਕਿਨ ਫੁੱਲ ਚੁਗਣ ਵਾਲੇ ਨਹੀਂ ਨੇ ਜਦੋਂ ਅਸੀਂ ਮਹੀਨਾ ਡੇਢ ਮਹੀਨੇ 2 ਮਹੀਨੇ ਬਾਅਦ 11 ਫੁੱਲ ਹੋ ਜਾਂਦੇ ਨੇ ਜਦੋਂ ਅਸੀਂ ਜਲ ਪ੍ਰਵਾਹ ਕਰਕੇ ਆਂ ਨਾ 2-3 ਮਹੀਨੇ ਦੇ ਵਿੱਚ ਸਾਡੇ ਕੋਲੇ ਐਡਜਸਟਮੈਂਟ ਪੈਸੇ ਦੀ ਹੋ ਜਾਂਦੀ ਹੈ ਜੇ ਸਰ ਗੱਲ ਕਰੀ ਜਾਵੇ ਜੇ ਗੱਲ ਕਰੀ ਜਾਵੇ ਕਿ ਹੁਣ ਤੱਕ ਤੁਸੀਂ ਕਿੰਨੀਆਂ ਜਿਹੜੀਆਂ ਡੈੱਡ ਬੋਡੀ ਲਵਾਰਸ ਕਿ ਅੰਤਿਮ ਜਿੰਨਾ ਦੇ ਤੁਸੀਂ ਸੰਸਕਾਰ ਵੀ ਕਰ ਚੁੱਕੇ ਆ ਤੇ ਉਹਨਾਂ ਦੇ ਜਿਹੜੇ ਅੰਤਿਮ ਰਸਮ ਹੋ ਗਏ ਸਰ ਹੁਣ ਤੱਕ ਇਹ ਆਪਣਾ ਅੱਜ 15 ਅਗਸਤ 2025 ਹੋ ਚੁੱਕੀ ਹੈ ਮੈਂ ਲਗਭਗ 5000 ਤੋਂ ਉੱਪਰ ਲਾਵਾਰਸ ਡੈੱਡ ਬੋਡੀਆਂ ਦੇ ਸੰਸਕਾਰ ਹੋਣ ਤੋਂ ਬਾਅਦ ਉਹਨਾਂ ਦੇ ਫੁੱਲ ਜਲ ਪ੍ਰਵਾਹ ਕੰਪੀ ਕਰ ਚੁੱਕੇ ਆ। ਅੱਜ ਇਹ ਗਾਹੋਂ ਆਪਾਂ ਗੱਲ ਕਰੀਏ ਕਿ ਕਿੱਥੇ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਦੇ ਕੋਈ ਸਨਮਾਨ ਦਿੱਤਾ ਗਿਆ ਕਿ ਤੁਸੀਂ ਜਿਹੜੀ ਕਿ ਸੇਵਾ ਕਰਦੇ। ਨਹੀਂ ਸਰ ਸਰਕਾਰ ਵੱਲੋਂ ਕਿਸੇ ਪਾਸੇ ਸਨਮਾਨ ਨਹੀਂ ਹੋਇਆ। ਆਪਣੇ ਵੀਰ ਉਰੇ ਦਰਸ਼ਨ ਕਾਂਗੜ ਜੀ ਨੇ ਉਹਨਾਂ ਦੀ ਇੱਕ ਸੰਸਤਾ ਹੈ ਆਪਣੇ ਰਾਸ਼ਟਰੀ ਲੈਵਲ ਤੇ ਉਹਨਾਂ ਵੱਲੋਂ ਮੈਨੂੰ ਇੱਕ ਵਾਰ ਸਨਮਾਨਿਤ ਕੀਤਾ ਗਿਆ। ਬਾਕੀਆਂ ਜਿਹੜੀ ਜਿਉ ਸਾਡੀਆਂ ਸਰ ਸੰਸਥਾਵਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਸੰਸਥਾਵਾਂ ਨੇ ਪ੍ਰਬੰਧਕ ਕਮੇਟੀਆਂ ਦੇ ਤਰਫ ਨੇ ਉਹ ਮੈਨੂੰ ਹਰ ਸਾਲ ਇੱਕ ਸਾਲ ਵਿੱਚ ਤਿੰਨ ਚਾਰ ਵਾਰ ਸਨਮਾਨ ਕਰ ਦਿੰਦੇ ਨੇ ਕਦੇ ਕੋਈ ਤੁਸੀਂ ਕਦੇ ਕਿਸੇ ਸੰਸਥਾ ਕੋਲੇ ਜਾਂ ਕਿਸੇ ਕੋਲ ਮੰਗ ਰੱਖੀ ਕਿ ਭਰਾਵਾ ਕਿ ਮੇਰੀ ਮਦਦ ਕਰੋ ਕਿ ਜਿਹੜੀ ਮੈਂ ਸੇਵਾ ਕਰਦਾ ਨਹੀਂ ਸਰ ਅੱਜ ਤੱਕ ਮੈਂ ਕਦੇ ਵੀ ਇਸ ਸੇਵਾ ਦੇ ਵਿੱਚ ਕਿਸੇ ਨੂੰ ਮਦਦ ਸੇਵਾ ਪਾਣ ਦਾ ਮੋਕਾ ਨਹੀਂ ਦਿੱਤਾ ਹੈਗਾ ਲੇਕਿਨ ਮੈਂ ਸੋਚਦਾ ਇਸ ਸੇਵਾ ਮੇਰੇ ਪਰਿਵਾਰ ਨੇ ਸ਼ੁਰੂ ਕੀਤੀ ਹੈ ਮੈਂ ਹੀ ਕਰਦਾ ਰਹੂੰਗਾ ਪਰਿਵਾਰ ਦੀ ਗੱਲ ਚੱਲੀ ਐ ਕਦੇ ਪਰਿਵਾਰ 'ਚ ਇਹ ਗੱਲ ਪਿੱਛੇ ਕਲੇਸ਼ ਹੋਈ ਕਿ ਤੁਸੀਂ ਪਰ ਕੇ ਘਰ ਨੂੰ ਪੂਰਾ ਟਾਈਮ ਨਹੀਂ ਦਿੰਦੇ ਕਿ ਸਾਰਾ ਦਿਨ ਤੁਸੀਂ ਉਰੇ ਰਹਿੰਦੇ ਹੋ ਕਦੇ ਕੋਈ ਪ੍ਰੋਗਰਾਮ ਤੇ ਜਾਣਾ ਆਂਦਾ ਜਿਵੇਂ ਆਪਣੇ ਫੰਕਸ਼ਨ ਹੁੰਦੇ ਆ ਕਦੇ ਇਹ ਗੱਲ ਤੇ ਕਲੇਸ਼ ਹੋਈ ਜੀ ਸਰ ਕਈ ਵਾਰ ਹੋਇਆ ਜੀ ਇੱਕ ਵਾਰ ਮੇਰੇ ਬਰਦਨਿੰਦਾਂ ਦਾ ਮੇਰੇ ਸਾਲੇ ਦਾ ਵਿਆਹ ਸੀਗਾ ਜੀ ਮੈਂ ਉੱਥੇ ਗਿਆ ਹੋਇਆ ਸੀਗਾ ਮੈਂ ਉੱਥੇ ਗਿਆ ਸੀਗਾ ਉਧਰੋਂ ਇਧਰ ਫੋਨ ਆ ਗਿਆ ਜੀ ਇਹ ਆਪਣਾ ਸਦਰ ਦੇ ਵਿੱਚੋਂ ਉਹ ਕਹਿੰਦੇ ਬਰਦਰ ਇੱਕ ਡੈੱਡ ਬੋਡੀ ਹੈਗੀ ਉਹਦਾ ਸੰਸਕਾਰ ਕਰਨਾ ਹੈਗਾ ਮੈਂ ਉਹ ਬਰਾਤ ਦੇ ਵਿੱਚੋਂ ਹੀ ਜਦੋਂ ਫੋਨ ਆਇਆ ਮੈਂ ਵਾਪਸ ਆਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਪਰਿਵਾਰ ਨੇ ਕਿੰਤੂ ਪਰੰਤੂ ਕਿਹਾ ਜੋ ਮੇਰਾ ਸੋਹਰਾ ਪਰਿਵਾਰ ਤੇਗਾ ਪੁੱਤ ਇਹ ਕੀ ਕਰ ਦੇਗਾ ਇਹ ਜ਼ਰੂਰੀ ਹੈ ਉਹ ਜ਼ਰੂਰੀ ਹੈ ਮੈਂ ਪਰਿਵਾਰ ਨੂੰ ਕਿਹਾ ਉਹਦਾ ਆਪਾਂ ਸਾਰੇ 100 150 ਮੈਂਬਰਾਂ ਦਾ ਪਰਿਵਾਰ ਹੈ ਰਿਸ਼ਤੇਦਾਰਾਂ ਇੱਥੇ ਤਾਂ ਤੁਸੀਂ ਸੰਭਾਲ ਲਓਗੇ ਲੇਕਿਨ ਜਿਹੜਾ ਉਹ ਮੇਰੇ ਪਰਿਵਾਰ ਦਾ ਸਦਸਾ ਹੈ ਜੋ ਮੇਰੀ ਸੇਵਾ ਲੱਗੀ ਹੋਈ ਹੈ ਉਹਨੂੰ ਮੈ ਤੋਂ ਇਲਾਵਾ ਕੋਈ ਹੋਰ ਨਹੀਂ ਕਰ ਸਕਦਾ ਮੈਨੂੰ ਉੱਥੇ ਜਾਣਾ ਜ਼ਰੂਰੀ ਹੈ ਜਿਹੜਾ ਪਰਿਵਾਰ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਫਿਰ ਜਿਵੇਂ ਤੁਹਾਡੇ ਬੱਚੇ ਨੇ ਉਹ ਵੀ ਜਵਾਨ ਹੋਣਗੇ ਉਹਨਾਂ ਨੇ ਨਹੀਂ ਕਦੇ ਕਿਹਾ ਕਿ ਡੈਡੀ ਤੂੰ ਇਹ ਕੰਮ ਛੱਡ ਦੇ ਨਹੀਂ ਸਰ ਬੱਚਾ ਨੇ ਸ਼ੁਰੂ ਦੇ ਵਿੱਚ ਜ਼ਰੂਰ ਕਿਹਾ ਸੀਗਾ ਲੇਕਿਨ ਉਹ ਬੱਚੇ ਅੱਜ ਮੇਰਾ ਸਹਿਯੋਗ ਨਿਭਾ ਰਹੇ ਨੇ ਉਰੇ ਆਉਂਦੇ ਨੇ ਸਹਿਯੋਗ ਕਰਦੇ ਨੇ ਅਸੀਂ ਹੁਣ ਹੁਣ ਵੀ ਮੇਰੇ ਕੋਲ 11 ਫੁੱਲ ਨੇ 2 ਫੁੱਲ ਪਈ ਨੇ 13 ਫੁੱਲ ਨੇ ਫੁੱਲ ਲੈ ਕੇ ਜਾਵਾਂਗੇ ਕੋਸ਼ਿਸ਼ ਮੈਂ ਇਹੀ ਕਰੂੰਗਾ ਮੇਰੇ ਬੇਟੇ ਨੂੰ ਨਾਲ ਲੈ ਕੇ ਜਾਊਗਾ ਇਸ ਦਾ ਮਤਲਬ ਹੋ ਗਿਆ ਜਿਹੜੀਆਂ ਹੁਣ ਤੁਹਾਡੇ ਕੋਲ ਫੁੱਲ ਪਏ ਨੇ ਕਿ ਹੁਣ ਦੋ ਪਏ ਨੇ ਜਿਹੜੇ ਡੈੱਡ ਬੋਡੀ ਵਾਲੇ ਨੇ ਜੀ ਲਵਰਸ ਬੋਡੀ ਹਾਂਜੀ ਦੋ ਫੁੱਲ ਚੋਣ ਵਾਲੇ ਨੇ ਕੱਲ ਸੰਡੇ ਅਰ ਸੈਚੜੀ ਚੋਗਣੀ ਹੈ ਮੈਂ ਤੇ ਕੱਲ ਐਤਵਾਰ ਹੈ ਕੱਲ ਮੈਂ ਉਹਨਾਂ ਦੀ ਰਿਤਰੀ ਬਾਅਦ ਅਨੁਸਾਰ ਚੋਗੂਗਾ ਫਿਰ ਕਿੰਨੇ ਇਸ ਟਾਈਮ ਤੁਹਾਡੇ ਕੋਲ ਜਿਹੜੇ ਇਸ ਟਾਈਮ ਆਪਾਂ ਮੌਜੂਦਾ ਦੀ ਗੱਲ ਕਰੀ ਕਿੰਨੇ ਡੈਡ ਬੋਡੀ ਦੇਖੋ ਮੇਰੇ ਕੋਲ 13 ਕਾ ਡੈਡ ਬੋਡੀ ਨੇ ਫੁੱਲ ਇਸ ਟਾਈਮ ਕੋਲ ਤੇ ਮੌਜੂਦ ਨੇ ਜੋ ਮੈਂ ਐਸੇ ਸੰਡੇ ਤੋਂ ਅਗਲੇ ਸੰਡੇ ਲੈ ਕੇ ਜਾਊਗਾ ਮਤਲਬ ਕਿ ਤੁਸੀਂ ਫਿਰ ਕਿੱਥੋਂ ਕਿੱਥੋਂ ਦਿੰਦੇ ਹੋ ਜੀ ਆਪਾਂ ਗੱਲ ਕਰੀ ਕਿ ਜੇ ਹਿੰਦੂਆਂ ਦੇ ਨੇ ਕਿ ਸਿੱਖ ਪਰਵਾਦੇ ਸਰ ਜਿਸਟਾ ਇਹ ਇਹਨਾਂ ਦੇ ਵਿੱਚੋਂ ਜੀ 13 ਫੁੱਲ ਨੇ 13 ਫੁੱਲਾਂ ਦੇ ਵਿੱਚ ਦੋ ਸਿੱਖ ਧਰਮ ਨਾਲ ਸੰਬੰਧਿਤ ਨੇ ਜੀ ਨੌ ਹੈਗੇ ਨੌ ਹੈਗੇ ਆਪਣੇ 11 ਹੈਗੇ Hindu ਧਰਮ ਨਾਲ ਸੰਬੰਧਿਤ ਆ ਇਹ ਜੇ ਅਸੀਂ ਪਹਿਲਾਂ ਹਰਦੁਆਰ ਜਦੋਂ ਲੈ ਕੇ ਜਾਂਦਾ ਸੀਗਾ ਮੈਂ ਹਰਦੁਆਰ ਦੇ ਵਿੱਚ ਬਹੁਤ ਜਸ ਸਮਾਂ ਲੱਗਦਾ ਸੀ ਜੀ 2 ਦਿਨ ਲੱਗ ਜਾਂਦੇ ਸੀਗੇ ਹੁਣ ਇੱਕ ਆਪਣੇ ਕੈਥਲ ਡਿਸਟ੍ਰਿਕਟ ਦੇ ਵਿੱਚ ਗੜੀ ਸਾਬ ਬਣਿਆ ਹੋਇਆ ਹੈਗਾ ਉੱਥੇ ਜਦੋਂ ਆਪਾਂ ਜਲ ਪ੍ਰਵਾਹ ਕਰਕੇ ਆਉਂਦੇ ਫੋਲੋਂ ਉੱਥੇ ਬਕਾਇਦਾ ਤੌਰ ਤੇ ਪੂਰੇ ਰੀਤੀ ਰਿਵਾਜ ਦੇ ਅਨੁਸਾਰ ਗੁਰੂ ਘਰ ਜਿੱਥੇ ਅਰਦਾਸ ਹੋਣ ਤੋਂ ਬਾਅਦ ਅਸੀਂ ਅੱਛੇ ਤਰੀਕੇ ਨਾਲ ਉਹਨਾਂ ਦਾ ਫੁੱਲ ਜਲ ਪ੍ਰਵਾਹ ਕਰਕੇ ਆਉਂਦੇ ਹਾਂ ਕਦੇ ਕੋਈ ਇਹੋ ਜਿਹਾ ਮੌਕਾ ਹੋਇਆ ਕਿ ਜਿਸ ਤਰ੍ਹਾਂ ਕਿ ਤੁਸੀਂ ਡੈਡ ਬੋਡੀ ਦਾ ਸੰਸਕਾਰ ਕਰ ਦਿੱਤਾ ਹੋਵੇ ਕਿ ਉਸ ਤੋਂ ਬਾਅਦ ਉਹਦੇ ਪਰਿਵਾਰ ਨੇ ਕਦੇ ਕਲੇਮ ਕੀਤਾ ਹੋਵੇ ਸਰ ਇੱਕ ਵਾਰ ਹੋ ਗਿਆ ਸੀਗਾ ਜੀ ਹਰਿਆਣਾ ਦਾ ਕੋਈ ਵਿਅਕਤੀ ਸੀਗਾ ਪ੍ਰੀਮਚੰਦ ਪ੍ਰੀਮਚੰਦ ਵਿਅਕਤੀ ਕੋਈ ਉਹ ਸਾਧ ਸੰਧ ਦਾ ਕੰਮ ਕਰਦਾ ਸੀਗਾ ਸਾਧ ਸੰਧ ਦਾ ਕੰਮ ਕਰਦਾ ਸੀ ਉਹਨੂੰ ਕੋਈ ਵਿਅਕਤੀ ਕੋਈ ਆਪਣੇ ਘਰ ਦਾ ਕੋਈ ਇਲਾਜ ਕਰਾਉਣ ਵਾਸਤੇ ਮੋਟਰਸਾਈਕਲ ਤੇ ਲੈ ਕੇ ਆ ਗਿਆ ਜਦੋਂ ਮੋਟਰਸਾਈਕਲ ਤੇ ਲੈ ਕੇ ਆਇਆ ਜੀ ਉਸ ਤੋਂ ਬਾਅਦ ਪ੍ਰੀਮਚੰਦ ਆਪਦੇ ਘਰ ਨਹੀਂ ਗਿਆ ਉਹਨਾਂ ਨੇ ਕਿਸੇ ਗੱਲ ਦੇ ਵਿੱਚ ਇਹ ਬੰਦਾ ਦਾਰੂ ਦੂਰ ਪੀਂਦਾ ਸੀਗਾ ਬੀੜਾ ਸ਼ਿਗਟਾ ਪੀਂਦਾ ਸੀਗਾ ਉਹਨਾਂ ਦਾ ਆਪਸ ਵਿੱਚ ਝਗੜਾ ਹੋ ਗਿਆ ਉਹ ਕਿਸੇ ਵਿਅਕਤੀਆਂ ਨੇ ਉਹ ਜਿਹੜਾ ਜਿਹੜਾ ਮਤਲਬ ਹੁੰਦੀ ਆ ਆਪਣਾ ਇਲਾਜ ਕਰਨ ਵਾਲਾ ਆਪਣਾ ਪ੍ਰੀਮਚੰਦ ਟੀਗਾ ਉਹਨੂੰ ਮਾਰ ਦਿੱਤਾ ਗਿਆ ਸੀਗਾ ਉਸ ਤੋਂ ਬਾਅਦ ਉਹ ਪਿੰਡ ਵਾਸੀਆਂ ਨੇ ਪਿੰਡ ਵਾਸੀਆਂ ਨੇ ਪੰਚਾਇਤ ਨੂੰ ਰਿਪੋਰਟ ਦਿੱਤੀ ਰਿਪੋਰਟ ਨੇ ਸਦਰ ਥਾਣੇ ਦੇ ਵਿੱਚੋਂ ਰਿਪੋਰਟ ਦਿੱਤੀ ਉਹ ਸਦਰ ਥਾਣੇ ਨੇ ਡੈੱਡ ਬਡੀ ਲੈ ਕੇ ਮੋਰਚਰ ਦੇ ਵਿੱਚ 72 ਘੰਟੇ ਲਈ ਰੱਖਤੀ ਉਸ ਸਮੇਂ ਸਾਨੇ ਸੰਸਕਾਰ ਕੀਤਾ ਓਏ ਹੱਥ ਦੇ ਉੱਤੇ ਪ੍ਰੀਮਚੰਦ ਲਿਖਿਆ ਹੋਇਆ ਠੀਕਾ ਨਾਮ ਹੈ ਤੇ ਜਦੋਂ ਸੰਸਕਾਰ ਕਰਦੇ ਸੀ ਫੋਟੋਆਂ ਸਨੇਬ ਵਗੈਰਾ ਜਿਹੜਾ ਉਹਨਾਂ ਦੇ ਵਸਤਰ ਪਾਏ ਹੁੰਦੇ ਨੇ ਮੌਕੇ ਤੇ ਸਨਾਖ ਤੇ ਲਈ ਸੀ ਰੱਖ ਲੈਣੇ ਆ ਉਸ ਸਮੇਂ ਜੀ ਸਾਨੂੰ ਮਤਲਬ ਹੈ ਇਸ ਚੀਜ਼ ਦਾ ਨਹੀਂ ਪਤਾ ਸੀਗਾ ਵੀ ਇਹ ਕਿੱਥੋਂ ਆ ਕਿੱਥੋਂ ਨਹੀਂ ਉਸ ਤੋਂ ਬਾਅਦ ਸਾਡੇ 1/3ਵੇਂ ਨਵਾਂਦ ਉਹ ਪਰਿਵਾਰ ਸਾਡੇ ਕੋਲ ਆਇਆ ਪੁੱਛਦਾ ਪਸੰਦਾ ਉਹ ਕਹਿਣ ਲੱਗਿਆ ਜੀ ਵੀ ਲਗਭਗ ਐਨੇ ਦਿਨ ਪਹਿਲਾਂ ਕੋਈ ਲਵਾਦ ਸੰਸਕਾਰ ਹੋਇਆ ਤਾਂ ਮੌਕੇ ਤੇ ਮੈਂ ਮੌਜੂਦ ਸੀਗਾ ਮੈਂ ਕਿਹਾ ਵੀ ਹਾਂਜੀ ਮੌਜੂਦ ਮੈਂ ਸੀਗਾ ਸੰਸਕਾਰ ਮੈਂ ਹੀ ਕਰਦਾ ਤੇ ਮੈਨੂੰ ਪਤਾ ਮੈਂ ਸੰਸਕਾਰ ਕਰਦਾ ਉਹਨਾਂ ਕੋਲ ਜੀ ਕਈ ਫੋਟੋਆਂ ਸੀਆਂ ਉਹਨਾਂ ਦੀਆਂ ਪ੍ਰੇਮ ਚੰਦ ਜੀ ਉਹ ਫੋਟੋ ਦਿਖਾਈਆਂ ਤੇ ਜੋ ਮੈਂ ਮੋਬਾਈਲ ਦੇ ਵਿੱਚ ਫੋਟੋ ਖਿੱਚੀ ਹੋਈ ਸੀਗੀ ਸੰਸਕਾਰ ਕਰਨ ਵੇਲੇ ਉਪ ਪਰੋਡ ਮਿਸਕੇ ਟੋ ਮੈਚ ਹੋ ਗਈ ਉਹ ਮਿਲਾਨ ਹੋ ਗਿਆ ਫੋਟੋ ਦਾ ਉਹ ਪ੍ਰੇਮ ਉਹ ਕਹਿਣ ਲੱਗੇ ਵੀ ਆ ਤਾਂ ਸਾਡਾ ਮਤਲਬ ਪਰਿਵਾਰਿਕ ਮੈਂਬਰ ਹੈ ਪ੍ਰੇਮਚੰਦ ਜੀ ਮੇਰੇ ਪਿਤਾ ਜੀ ਨੇ ਤੇ ਇਹ ਸੰਸਕਾਰ ਤੁਸੀਂ ਕਿਵੇਂ ਕੀਤਾ ਕਿੱਥੋਂ ਡੈਡ ਬੋਡੀ ਆਈ ਤੇ ਸਾਨੇ ਜੀ ਮਤਲਬ ਜਿਵੇਂ ਪ੍ਰਸ਼ਾਸਨ ਦੇ ਰਾਹੀ ਸਦਰ ਦੇ ਰਾਹੀ ਸਾਡੇ ਕੋਲ ਸੰਸਕਾਰ ਡੈਡ ਬੋਡੀ ਮૂર્ਤੀ ਦੀ ਵੀ ਰੱਖੀ ਗਈ ਸੀ 72 ਘੰਟੇ ਸਨਾਖਤ ਵਾਸਤੇ 72 ਘੰਟੇ ਜਦੋਂ ਨਹੀਂ ਸਨਾਖਤ ਹੋਇਆ ਤਾਂ ਨਗਰ ਕੌਂਸਲ ਆਈ ਸਾਡੇ ਕੋਲ ਡੈਡ ਬੋਡੀ ਆ ਗਈ ਸਾਨੂੰ ਤਾਂ ਸੰਸਕਾਰ ਕਰਕੇ ਫੁੱਲ ਚੁੱਕੇ ਰੱਖੇ ਹੋਏ ਸੀਗੇ ਉਹ ਪਰਿਵਾਰ ਫੁੱਲ ਮੰਗਣ ਦੀ ਕੋਸ਼ਿਸ਼ ਕਰਦਾ ਤੇ ਦਵਾ ਵੀ ਪਾਰਾ ਤੀਗਾ ਸਾਨੂੰ ਲਾਲਚ ਵੀ ਦੇ ਰਿਆ ਸੀਗਾ ਲੇਕਿਨ ਉਹਨਾਂ ਦੇ ਨਾਲ ਅਸੀਂ ਦਬਾਅ ਦੇ ਵਿੱਚ ਹੈ ਜੁਟ ਸੀ ਸਾਡੀ ਸੇਵਾ ਹੈ ਨਾ ਉਹਦੀ ਸੇਵਾ ਹੈ ਅਸੀਂ ਨਾਲ ਅਸੀਂ ਦਬਾਅ ਕਿਸੇ ਦਾ ਮੰਨਦੇ ਨਾ ਅਸੀਂ ਮਾਤਰਾ ਕੋਈ ਲਾਲਚ ਮੰਦੇ ਅਸੀਂ ਤਾਂ ਆਪਣਾ ਨੀਵੀਂ ਕਰਦਨ ਕਰਕੇ ਆਪਣੀ ਸੇਵਾ ਨਿਭਾਉਂਦੇ ਰਹਨੇ ਆ ਉਹਨਾਂ ਨੇ ਫੁੱਲ ਲੈਣ ਦੀ ਬੇਨਤੀ ਕੀਤੀ ਮੈਂ ਉਹਨੂੰ ਕਿਹਾ ਦੇਖੋ ਬ੍ਰਦਰ ਪਹਿਲਾਂ ਆਪਾਂ ਚਾਹ ਪਾਣੀ ਪੀਨੇ ਆ ਸਾਰੇ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਪਰਚੀ ਸਮਝਾਣਾ ਉਰੇਕ ਪ੍ਰੇਮਚੰਦਾ ਲਵਾਰਸ ਡੈੱਡ ਬੋਡੀ ਸਮਝ ਕੇ ਹੀ ਸੰਸਕਾਰ ਹੋਏਗਾ ਜੇ ਇਹਨਾਂ ਦਾ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਕਲੇਮ ਕੀਤਾ ਹੋਇਆ ਕੋਈ ਬੀਮਾ ਕੀਤਾ ਕੋਈ ਪ੍ਰੋਪਰਟੀ ਹੈ ਇਸ ਤਰੀਕੇ ਨਾਲ ਨਹੀਂ ਤੁਹਾਨੂੰ ਮਿਲਣੀ ਇਹ ਤਾਂ ਹਸਤੀਆਂ ਨੇ ਅੱਜ ਤੁਸੀਂ ਲੈ ਜਾਓ ਜਲ ਪ੍ਰਵਾਹ ਕਰ ਦੋਗੇ ਲੇਕਿਨ ਸਦਰ ਦੇ ਵਿੱਚ ਇਹ ਮੋਕੇ ਦਾ ਅਫੀਸਰ ਹੈ ਇਹਦੇ ਕੋਲ ਇਨਚਾਰਜ ਹੈ ਇਹ ਕੇਸ ਦੇ ਉਹ ਡੀਲ ਕਰ ਰਿਹਾ ਹੈ ਉਹਦੇ ਨਾਲ ਗੱਲ ਕਰਕੇ ਸਨਾਖਤ ਵਾਸਤੇ ਅਰਜੀ ਦੇ ਕੇ ਉਹ ਸਨਾਖਤ ਦਿਓ ਉਸ ਤੋਂ ਬਾਅਦ ਐਸਐਸਈ ਸਾਹਿਬ ਮੈਨੂੰ ਸਦਰ ਵਾਲੇ ਮੈਨੂੰ ਕੇ ਰਿਪੋਰਟ ਬਣਾ ਕੇ ਭੇਜਣਗੇ ਮੈਂ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਰਿਪੋਰਟ ਹੈਗੀ ਉਹ ਦੇਖ ਕੇ ਤੁਹਾਨੂੰ ਅਸਤੀਆਂ ਮੈਂ ਦਊਗਾ ਤੇ ਤੁਸੀਂ ਆਪਣੇ ਧਰਮ ਦੇ ਅਨੁਸਾਰ ਆਪਣੀ ਰੀਤੀ ਦੇ ਅਨੁਸਾਰ ਆਦੇ ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਇਹਦੇ ਚਲ ਪ੍ਰਵਾਹ ਕਰਕੇ ਆਇਓ ਤਾਂ ਕਿ ਇਹਨਾਂ ਪਰਮਾਤਮਾ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਗੁਰੂ ਚਨਨ ਨਿਵਾਸਤਾਂ ਰੱਖੇ ਵੀ ਜੀ ਆਸਤਵਾਰ ਕੀ ਇਹ ਸੇਵਾ ਕਿੰਨੇ ਦਿਨ ਤੱਕ ਚੱਲੇ ਸਰ ਮੈਂ ਮੇਰਾ ਹੁਣ ਮਤਲਬ ਲਗਭਗ 55 55 ਸਾਲ ਦੀ ਉਮਰ ਹੋ ਗਈ ਜਦੋਂ ਤੱਕ ਪਰਮਾਤਮਾ ਵੱਲੋਂ ਵਾਹਿਗੁਰੂ ਵੱਲੋਂ ਮੇਰੇ ਸਰੀਰ ਨੇ ਦੇ ਸਾਚੇ ਸਾਂ ਮੈਂ ਇਹ ਸੇਵਾ ਜਾਰੀ ਰੱਖੂਗੀ ਜੀ ਬਹੁਤ ਬਹੁਤ ਧੰਨਵਾਦ ਇਹ ਸਨ ਸਾਡੇ ਰਮੇਸ਼ ਜੀ ਜਿਨ੍ਹਾਂ ਨੇ ਇੱਕ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਐਸੀ ਸੇਵਾ ਕਰਦੇ ਆ ਜਿੱਥੇ ਆ ਕੇ ਮਨੁੱਖਤਾ ਤੇ ਆ ਕੇ ਆਪਾਂ ਕਹਿ ਸਕਦੇ ਆ ਜੀ ਆਪਣੇ ਘਰੇ ਡੈਡ ਬੋਡੀ ਹੋ ਜੇ ਤਾਂ ਆਪਾਂ ਨੂੰ ਹੱਥ ਲਾਣ ਦੇ ਡਰ ਲੱਗਦਾ ਹੈ ਪਰ ਜਿਹੜੇ ਇਹ ਵੀਰ ਨੇ ਇਹ ਸਾਰਿਆਂ ਦੀ ਸੇਵਾ ਕਰਦੇ ਜਿਹੜੇ ਇੱਥੇ ਵਾਰਸਾਂ ਦੀ ਆਂਦੇ ਨੇ ਉਹਨਾਂ ਨੂੰ ਕਹੇ ਆਖਿਆ ਜਾਂਦਾ ਕਿ ਤੁਸੀਂ ਸਾਈਡ ਤੇ ਹੋ ਜਾਓ ਮੈਂ ਇਹ ਸੇਵਾ ਕਰਾਂਗਾ ਸਾਰਨਾ ਵੱਡੀ ਗੱਲ ਜਿਹੜੀ ਲਵਾਰਿਸ ਡੈੱਡ ਬੋਡੀ ਹੋ ਜਾਂਦੀ ਹੈ ਜਿਸ ਦਾ ਕੋਈ ਪਤਾ ਨਹੀਂ ਹੁੰਦਾ ਕਿ ਕੋਣ ਇਸ ਦਾ ਮਾਲਕ ਹੈ ਕੋਈ ਕਿਸ ਦੇ ਵਾਰਸ ਹਨ ਪਰ ਇਹ ਵੀਰ ਉਹਨਾਂ ਡੈੱਡ ਬੋਡੀਆਂ ਨੂੰ ਵੀ ਸਾਂ ਨੂੰ ਕਿ ਰੱਖਦੇ ਨੇ ਉਹਨਾਂ ਦਾ ਦਾ ਸੰਸਕਾਰ ਕਰਦੇ ਨੇ ਅੰਤਿਮ ਅਰਦਾਸਾਂ ਵੀ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਰਸਮਾਂ ਹੁੰਦੇ ਨੇ ਹਰਦੁਆਰ ਜਾਂ ਕੀਰਤਪੁਰ ਦੀਆਂ ਉਹ ਵੀ ਪੂਰੀਆਂ ਕਰਦੇ ਨੇ ਇੰਤਸਨਾ ਚਾਹਾਂਗੇ ਕਿ ਇਹ ਵੀਰ ਜਿਹੜੀ ਸਾਰੀ ਸੇਵਾ ਆਪਣੀ ਜੀਬ ਦੇ ਵਿੱਚੋਂ ਕਰਦਾ ਹੈ ਨਾਲ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਵੀਰ ਦਾ ਅੱਖਣਾ ਹੈ ਕਿ ਜਿੰਨੀ ਦੇ ਮੇਰੇ ਸਾਹ ਦੇ ਵਿੱਚ ਸਾਹਾਂ ਇਹ ਸੇਵਾ ਮੈਂ ਕਰਦਾ ਰਹਾਂਗਾ ਸੰਗਰੂਰ ਤੋਂ ਰਵੀ ਸ਼ਰਮਾ ਪੰਜਾਬੀ ਲਾਈਵ ਟੀਵੀ